ਤੇ ਦੋਸਤੋ, ਅਸੀਂ ਤੁਹਾਡੇ ਨਾਲ ਰੂਬਰੂ ਕਰਾਉਂਦੇ ਪਏ ਹਾਂ Pooja Arora ਜੀ ਨੂੰ, ਸਮਾਜ ਸੇਵਕ ਫਾਉਂਡੇਸ਼ਨ ਦੇ ਜੋ ਡਾਇਰੈਕਟਰ ਨੇ। ਦੋਸਤੋ, ਸਮਾਜ ਸੇਵਾ ਇੱਕ ਬਹੁਤ ਅਹਿਮ ਪਹਿਲੂ ਹੈ ਸਾਡੀ ਜ਼ਿੰਦਗੀ ਦਾ। ਅਸੀਂ ਸਾਰੀ ਖੁਸ਼ੀਆਂ, ਹਰ ਚੀਜ਼ ਆਪਣੇ ਵਾਸਤੇ ਕਰਦੇ ਹਾਂ, ਪਰ ਕਿਸੇ ਦੂਸਰੇ ਵਾਸਤੇ ਕਰਨਾ ਜਿਹੜਾ ਹੈ ਉਹ ਬਹੁਤ ਵੱਡੀ ਗੱਲ ਹੈ। ਜੋ Pooja Arora ਮੈਡਮ ਕਰਦੇ ਪਏ ਨੇ ਅੰਡਰ ਪ੍ਰਿਵਿਲੇਜ ਬੱਚਿਆਂ ਵਾਸਤੇ, ਗਰੀਬ ਬੱਚਿਆਂ ਵਾਸਤੇ, ਉਹ ਉਹਨਾਂ ਨੂੰ ਦੁਨੀਆ ਦੀ ਸਭ ਤੋਂ ਵੱਡੀ ਦੌਲਤ ਦਿੰਦੇ ਪਏ ਨੇ, ਜਿਹੜੀ ਦੌਲਤ ਹੈਗੀ ਹੈ ਪੜ੍ਹਾਈ। ਕਿਉਂਕਿ ਪੜ੍ਹਾਈ ਇੱਕ ਐਸੀ ਦੌਲਤ ਹੈਗੀ ਹੈ ਜਿਹਦੇ ਨਾਲ ਬੱਚਾ ਕਾਬਲੀਅਤ ਤੇ ਅੱਗੇ ਮੋਟੀਵੇਟ ਹੁੰਦਾ ਹੈ ਕੁਝ ਕਰਨ ਵਾਸਤੇ। ਅਨਐਡੂਕੇਟਿਡ ਰਹਿਣਾ ਜਿਹੜਾ ਹੈਗਾ ਅੱਜ ਦੇ ਜ਼ਮਾਨੇ 'ਚ ਬਹੁਤ ਜ਼ਿਆਦਾ ਹੀ ਬੱਚੇ ਨੂੰ ਜਾਂ ਕਿਸੇ ਵੀ ਇਨਸਾਨ ਨੂੰ ਪਿੱਛੇ ਲੈ ਜਾਂਦਾ ਹੈ। ਤੇ ਸਭ ਤੋਂ ਕੀਮਤੀ ਚੀਜ਼ ਜੋ ਬੱਚੇ ਨੂੰ ਚਾਹੀਦੀ ਹੁੰਦੀ ਹੈ ਆਪਣੇ ਫਿਊਚਰ ਔਰ ਲਾਈਫ ਬਣਾਉਣ ਵਾਸਤੇ, ਉਹ ਹੈਗੀ ਹੈ ਐਜੂਕੇਸ਼ਨ। ਤੇ ਪੂਜਾ ਜੀ ਜੋ ਹੈ ਨੇ, ਉਹ ਸਭ ਤੋਂ ਕੀਮਤੀ ਦੁਨੀਆ ਦੀ ਚੀਜ਼ ਬੱਚਿਆਂ ਨੂੰ ਦਿੰਦੇ ਪਏ ਨੇ, ਜੋ ਹੈਗੀ ਹੈ ਐਜੂਕੇਸ਼ਨ। ਤੇ ਪੂਜਾ ਜੀ, ਜਿਹੜਾ ਤੁਸੀਂ ਇਹ ਗਰੀਬ ਬੱਚਿਆਂ ਵਾਸਤੇ ਕਰਦੇ ਪਏ ਹੋ, ਇਹ ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋਇਆ ਕਿ ਤੁਹਾਨੂੰ ਕੁਝ ਇਹੋ ਜਿਹੀ ਐਕਟੀਵਿਟੀ ਕਰਨੀ ਚਾਹੀਦੀ ਹੈ ਬੱਚਿਆਂ ਵਾਸਤੇ? ਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਤੁਹਾਨੂੰ ਇਹੋ ਜਿਹਾ ਕੀ ਚੀਜ਼ ਨੇ ਮੋਟੀਵੇਟ ਕੀਤਾ ਕਿ ਤੁਸੀਂ ਸਮਾਜ ਸੇਵਾ ਦੇ ਕੰਮ ਵਿੱਚ ਆਏ ਤੇ ਔਰ ਤੁਸੀਂ ਕਿਹੜੇ-ਕਿਹੜੇ ਕੰਮ ਕੀਤੇ ਤੇ ਅੱਗੇ ਕਿਹੜੇ-ਕਿਹੜੇ ਫਿਊਚਰ ਪਲਾਨਸ ਨੇ ਜੀ?
ਸਰ, ਬੱਚੇ ਅਸੀਂ ਝੁੱਗੀ ਬਸਤੀ ਹੈ ਬਲਟਾਨਾ ਦੇ ਵਿੱਚ, ਪੁਲਿਸ ਚੌਂਕੀ ਦੇ ਸਾਹਮਣੇ, ਅਸੀਂ ਉੱਥੇ ਕਾਫੀ ਵਾਰ ਬੱਚਿਆਂ ਦੇ ਜਿੱਦਾਂ ਕਿਸੇ ਦਾ ਬਰਥਡੇ ਹੈ, ਕੇਕ ਲੈ ਕੇ ਚਲੇ ਗਏ, ਜਿੱਦਾਂ ਬੱਚਿਆਂ ਨੂੰ ਕੁਝ ਵੰਡਣ ਚਲੇ ਗਏ, ਇਹ ਤਾਂ ਜਾਂਦੇ ਰਹਿੰਦੇ ਸੀਗੇ। ਬਸ ਉਹ ਜਾਂਦੇ ਜਾਂਦੇ ਥੋੜਾ ਇੰਟਰਸਟ ਪੈਦਾ ਹੋ ਗਿਆ ਤਾਂ ਫਿਰ ਅਸੀਂ ਸੋਚਿਆ ਕਿ ਅਗਰ ਅਸੀਂ ਇਸ ਲਾਈਨ ਵਿੱਚ ਚੱਲਣਾ ਹੀ ਹੈ ਤਾਂ ਇੱਕ ਪ੍ਰੋਫੈਸ਼ਨਲੀ ਤਰੀਕੇ ਨਾਲ ਸਾਨੂੰ ਅਸੀਂ ਚੱਲਣਾ ਹੈਗਾ। ਤੇ ਫਿਰ ਅਸੀਂ ਇੱਕ ਆਪਣਾ NGO ਬਣਾਇਆ। NGO ਦੇ ਵਿੱਚ ਮੈਨੂੰ 3 ਸਾਲ ਹੋ ਗਏ, ਅਸੀਂ ਉਹ ਗਰੀਬ ਬੱਚਿਆਂ ਨੂੰ ਪੜ੍ਹਾਉਂਦੇ ਹਾਂ। ਉਹਨਾਂ ਦੀ ਸਟੇਸ਼ਨਰੀ ਵਗੈਰਾ ਹੋ ਗਈ ਔਰ ਬੁੱਕਸ ਹੋ ਗਈ ਬੱਚਿਆਂ ਦੀ। ਵੀਕ ਵਿੱਚ ਇੱਕ ਅੱਧੀ ਵਾਰੀ ਅਸੀਂ ਉਹਨਾਂ ਨੂੰ ਪੂਰਾ ਜੋ ਉਹਨਾਂ ਦਾ ਐਕਟੀਵਿਟੀਜ਼ ਕਰਾਉਂਦੇ ਆ। ਟੀਚਰ ਹੈਗੀ ਹੈ, ਬੱਚਿਆਂ ਨੂੰ ਪੜ੍ਹਾਉਂਦੀ ਹੈ ਸਰ।
ਇਹ ਕਿਸ ਕੈਟਾਗਰੀ ਦੇ ਬੱਚੇ ਨੇ ਜੀ, ਏਜ ਕੈਟਾਗਰੀ, ਤੇ ਤੁਸੀਂ ਉਹਨਾਂ ਨੂੰ ਕਿਹੜੇ-ਕਿਹੜੇ ਸਬਜੈਕਟਸ ਪੜ੍ਹਾਉਂਦੇ ਹੋ?
ਸਰ, 5 ਸਾਲ ਤੋਂ ਲੈ ਕੇ 10 ਸਾਲ, 11-12 ਸਾਲ ਤੱਕ ਬੱਚੇ ਹੈਗੇ ਆ ਉਹਦੇ ਵਿੱਚ। ਔਰ ਅਸੀਂ ਇਹਨਾਂ ਨੂੰ ਮੈਥ, ਇੰਗਲਿਸ਼, ਜੋ ਵੀ ਪੰਜਾਬੀ, ਜੋ ਵੀ ਉਹਨਾਂ ਦੇ ਮੇਨ ਸਬਜੈਕਟਸ ਰਹਿੰਦੇ ਆ, ਟੀਚਰ ਉਹਨਾਂ ਨੂੰ ਸਾਰੇ ਸਬਜੈਕਟਸ ਕਰਵਾਉਂਦੀ ਹੈ।
ਤੇ ਕੀ ਇਹ ਬੱਚੇ ਸਕੂਲ ਵੀ ਜਾਂਦੇ ਨੇ ਕਿ ਜੀ ਸਿਰਫ ਤੁਹਾਡੇ ਕੋਲ ਹੀ ਕਲਾਸਿਸ ਲਗਾਉਂਦੇ ਨੇ? ਔਰ ਤੁਹਾਡਾ ਕਿੱਥੇ ਕਲਾਸਿਸ ਤੁਸੀਂ ਲਗਾਉਂਦੇ ਹੋ, ਸਾਡੇ ਦਰਸ਼ਕਾਂ ਨੂੰ ਜ਼ਰੂਰ ਉਹ ਦੱਸਿਓ ਜੀ।
ਸਰ, ਕੁਝ ਬੱਚੇ ਸਕੂਲ ਜਾਂਦੇ ਆ ਔਰ ਕੁਝ ਬੱਚੇ ਉਹਦੇ ਵਿੱਚੋਂ ਨਹੀਂ ਜਾਂਦੇ। ਜਿਹੜੇ ਬੱਚੇ ਨਹੀਂ ਜਾਂਦੇ, ਉਹਨਾਂ ਨੂੰ ਪ੍ਰੋਪਰਲੀ ਅਸੀਂ ਐਜ਼ ਅ ਟਿਊਸ਼ਨ ਬੱਚਿਆਂ ਨੂੰ ਟੀਚਰ ਪੜ੍ਹਾ ਰਹੇ ਨੇ ਐਂਡ 4 ਤੋਂ 6 ਪੜ੍ਹਾਉਂਦੇ ਆ ਪਾਰਕ ਦੇ ਵਿੱਚ, ਬਲਟਾਨਾ ਚੌਂਕੀ ਦੇ ਪੁਲਿਸ ਚੌਂਕੀ ਦੇ ਨਾਲ ਬਿਲਕੁਲ ਪਾਰਕ ਹੈ, ਉਹਦੇ ਵਿੱਚ ਪੜ੍ਹਾਉਂਦੇ ਆ।
ਤੇ ਤੁਹਾਡੇ ਨਾਲ ਕਿੰਨੀ ਟੀਮ ਜੁੜੀ ਹੋਈ ਹੈ ਜੀ, ਜਿਹੜੇ ਕਿ ਤੁਸੀਂ ਇਹ ਸਾਰਾ ਕਰਦੇ ਪਏ ਹੋ? ਤੇ ਕਿਸ ਤਰ੍ਹਾਂ ਇਹ ਤਾਂ, ਕਿਉਂਕਿ ਦੇਖੋ NGO ਦਾ ਕੰਮ ਜਿਹੜਾ ਕਰਨਾ ਹੈ, ਇਹਦੇ ਵਾਸਤੇ ਫੰਡਿੰਗ ਦੀ ਕਾਫੀ ਜ਼ਰੂਰਤ ਪੈਂਦੀ ਹੈ, ਤੇ ਤੁਸੀਂ ਕਿਸ ਤਰ੍ਹਾਂ ਇਹ ਸਾਰਾ ਮੈਨੇਜ ਕਰਦੇ ਹੋ?
10 ਤੋਂ 15 ਲੋਕ ਹੈਗੇ ਆ ਸਰ ਅਸੀਂ। ਔਰ ਅਗਰ ਅਸੀਂ ਕੋਈ ਕੰਮ ਕਰਨਾ ਹੁੰਦਾ, ਜਿੱਦਾਂ ਬੱਚਿਆਂ ਨੂੰ ਕੋਈ ਸਟੇਸ਼ਨਰੀ ਦੇਣੀ ਹੈ ਜਾਂ ਕੁਝ ਦੇਣਾ ਹੈ, ਤਾਂ ਅਸੀਂ ਆਪਣੀ ਪਾਕਟ ਚੋਂ ਹੀ ਕਰਦੇ ਹਾਂ ਸਭ।
ਸੈਲਫ ਫੰਡਿੰਗ ਕਰਦੇ ਹੋ?
ਸੈਲਫ ਫੰਡਿੰਗ ਕਰਦੇ ਹਾਂ ਸਰ।
ਪੂਰੀ ਟੀਮ ਮਿਲ ਕੇ ਫੰਡਿੰਗ ਕਰਦੀ ਹੈ?
ਹਾਂਜੀ, ਹਾਂਜੀ, ਬਿਲਕੁਲ ਸਰ।
ਅੱਛਾ ਜੀ, ਤੇ ਇਹਦੇ ਚ ਇੱਕ ਪੂਜਾ ਜੀ ਹੋਰ ਗੱਲ ਹੈਗੀ ਹੈ, ਤੇ ਇਹ ਤੁਸੀਂ ਅੱਗੇ ਮਤਲਬ ਇਹਨਾਂ ਦਾ ਜਿਸ ਤਰ੍ਹਾਂ ਦੇਖੋ, ਇਹ ਤਾਂ ਬੜਾ ਵੱਡਾ ਉਪਰਾਲਾ ਹੈ ਕਿ ਕਿਸੇ ਨੂੰ ਵਿੱਦਿਆ ਕਰਾਣੀ, ਪੜ੍ਹਾਈ ਕਰਾਣੀ। ਟੀਚਿੰਗ ਤਾਂ ਬਹੁਤ ਵਧੀਆ ਇੱਕ ਹੁੰਦਾ ਕਿ ਇੱਕ ਬੱਚੇ ਨੂੰ ਸਿਰਫ ਖਾਣਾ ਜਾਂ ਕੁਝ ਇਹੋ ਜਿਹੀ ਚੀਜ਼ ਲੈ ਕੇ ਦੇਣ ਨਾਲੋਂ ਚੰਗਾ ਹੈ ਕਿ ਉਹਨੂੰ ਪੜ੍ਹਾਈ ਦਿਓ, ਜਿਹਦੇ ਨਾਲ ਉਹ ਆਪਣੇ ਕਾਬਲੀਅਤ, ਆਪਣੇ ਪੈਰਾਂ ਤੇ ਖੜਾ ਹੋ ਸਕੇ। ਤੇ ਤੁਸੀਂ ਹੁਣ ਤੱਕ ਕਿੰਨੇ ਕੁ ਬੱਚਿਆਂ ਨੂੰ ਪੜ੍ਹਾ ਚੁੱਕੇ ਹੋ ਜੀ, ਤੇ ਤੁਹਾਡੇ ਕੋਲ ਕਿਹੜੇ ਕਿਹੜੇ ਟੀਚਰਸ ਨੇ ਜੀ?
ਟੀਚਰਸ ਦੋ ਹੈਗੀਆਂ ਸਾਡੇ ਕੋਲ, ਜੋ ਉਹਨਾਂ ਨੂੰ ਪੜ੍ਹਾਉਂਦੀਆਂ ਬੱਚਿਆਂ ਨੂੰ। ਔਰ ਜਿਹੜੇ ਆਪਣਾ ਸਰਕਾਰੀ ਸਕੂਲ ਹੈ ਬਲਟਾਣਾ ਦਾ, ਉਹਦੇ ਵਿੱਚ ਅਸੀਂ ਤਿੰਨ ਚਾਰ ਕੁੜੀਆਂ ਨੂੰ ਐਡਮਿਸ਼ਨ ਵੀ ਕਰਵਾਇਆ ਔਰ ਉਹਨਾਂ ਨੂੰ ਬੁੱਕਸ ਵਗੈਰਾ ਵੀ ਲੈ ਕੇ ਦਿੱਤੀਆਂ ਨੇ ਕੁੜੀਆਂ ਨੂੰ।
ਠੀਕ ਹੈ ਜੀ।
ਅਵੇਅਰਨੈਸ ਦੇ ਪ੍ਰੋਗਰਾਮ ਚੱਲਦੇ ਰਹਿੰਦੇ ਆ ਲੇਡੀਜ਼ ਵਾਸਤੇ ਸਾਡੇ, ਜਿੱਦਾਂ ਬਲੱਡ ਕੈਂਪ ਹੋ ਗਿਆ ਜਾਂ ਮੈਡੀਕਲ ਚੈੱਕਅਪ ਕੈਂਪ ਹੋ ਗਏ, ਅਦਰ ਜੋ ਵੀ ਸਮਾਜ ਸੇਵਾ ਦੇ ਕੰਮ ਹੋ ਗਏ।
ਤੁਸੀਂ ਮਤਲਬ ਲੇਡੀਜ਼ ਵਾਸਤੇ ਵੀ ਕਰਦੇ ਹੋ ਤੇ ਬੱਚਿਆਂ ਵਾਸਤੇ ਵੀ ਕਰਦੇ ਹੋ।
ਬਿਲਕੁਲ, ਬਿਲਕੁਲ ਸਰ, ਕਰਦੇ।
ਤੇ ਸਾਨੂੰ ਦਰਸ਼ਕੋ ਦੇਖੋ, ਅਸੀਂ ਤੁਹਾਨੂੰ ਉਹੀ ਕਹਿੰਦੇ ਹਾਂ ਕਿ ਸਮਾਜ ਸੇਵਾ ਦਾ ਜਿਹੜਾ ਕੰਮ ਹੁੰਦਾ ਹੈ, ਉਹ ਕੰਮ ਕੋਈ ਆਸਾਨ ਨਹੀਂ ਹੁੰਦਾ। ਇਹਨੂੰ ਸਟਾਰਟ ਕਰਨਾ ਤਾਂ ਬਹੁਤ ਆਸਾਨ ਹੁੰਦਾ ਹੈ ਕਿ ਚਾਰ ਬੰਦੇ ਇਕੱਠੇ ਹੋਏ ਤੇ ਸਟਾਰਟ ਕਰ ਲਿੱਤਾ, ਪਰ ਇਹਦੇ ਵਾਸਤੇ ਬਹੁਤ ਡੈਡੀਕੇਸ਼ਨ, ਆਪਣੇ ਪਰਿਵਾਰ ਤੋਂ ਵੀ ਬਹੁਤ ਟਾਈਮ ਕੱਢਣਾ ਪੈਂਦਾ ਹੈ, ਕਿਉਂਕਿ ਆਪਣਾ ਵੀ ਸਭ ਦਾ ਪਰਿਵਾਰ ਹੈਗਾ, ਆਪਣੇ ਵੀ ਬੱਚੇ ਹੈਗੇ ਨੇ। ਤੇ ਜਿਸ ਤਰ੍ਹਾਂ ਪੂਜਾ ਜੀ ਦੱਸਦੇ ਪਏ ਨੇ ਕਿ ਇਹਨਾਂ ਨੇ ਗਰੀਬ ਬੱਚਿਆਂ ਨੂੰ ਪੜ੍ਹਾਉਣ ਦਾ ਬੀੜਾ ਉਠਾਇਆ ਤੇ ਕਾਫੀ ਅੱਛੇ ਲੈਵਲ ਤੇ ਇਹ ਕਰਦੇ ਪਏ ਨੇ, ਕਿਉਂਕਿ ਇਹਨਾਂ ਦਾ ਨਾਮ ਬੜਾ ਅੱਛਾ ਜਿਹੜਾ ਹੈਗਾ ਹੈ, ਜ਼ੀਰਕਪੁਰ ਵਿੱਚ ਲਿਆ ਜਾਂਦਾ ਹੈ। ਇਹਨਾਂ ਨੇ ਹੁਣੇ ਦੱਸਿਆ ਕਿ ਲੇਡੀਜ਼ ਵਾਸਤੇ ਵੀ ਇਹ ਕਰਦੇ ਨੇ। ਤੇ ਤੁਸੀਂ ਇਹ ਦੇਖੋ ਕਿ ਅੱਗੇ ਅੱਗੇ ਅਸੀਂ ਗੱਲਾਂ ਹੋਰ ਵੀ ਕਰਦੇ ਹਾਂ ਪੂਜਾ ਜੀ ਨਾਲ। ਅੱਗੇ ਤੁਹਾਡੇ ਫਿਊਚਰ ਪਲਾਨਸ ਕੀ ਨੇ ਜੀ?
ਸਰ, ਅਸੀਂ ਇਹ ਚਾਹਾਂਗੇ ਕਿ ਉਹਨਾਂ ਬੱਚਿਆਂ ਦਾ ਭਵਿੱਖ ਜਿਹੜਾ ਹੈਗਾ ਵਧੀਆ ਹੋਵੇ ਅੱਗੇ ਚੱਲ ਕੇ। ਜੋ ਬੱਚੇ ਕਰਨਾ ਚਾਹੁੰਦੇ ਆ, ਆਪਣੇ ਭਵਿੱਖ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਆ। ਕੁਝ ਬੱਚੇ ਇੰਟਰਸਟਿਡ ਹੈਗੇ ਆ, ਖੇਲਾਂ ਦੇ ਵਿੱਚ ਇੰਟਰਸਟਿਡ ਹੈ, ਕੁਝ ਕੁੜੀਆਂ ਡਾਂਸ ਦੇ ਵਿੱਚ ਇੰਟਰਸਟਿਡ ਹੈਗੀਆਂ ਨੇ। ਔਰ ਅੱਗੇ ਚੱਲ ਕੇ ਅਸੀਂ ਕੁਝ dance competition and fashion show ਹੋ ਗਏ ਜਾਂ ਅਦਰ ਜੋ ਵੀ ਸਮਾਜ ਵਾਸਤੇ ਸਾਨੂੰ ਵਧੀਆ ਲੱਗੇਗਾ।
ਪੂਜਾ ਜੀ, ਤੁਸੀਂ ਉਹਨਾਂ ਨੂੰ ਪੜ੍ਹਾਈ ਦੀਆਂ ਕਿਤਾਬਾਂ ਵੀ ਦਿੰਦੇ ਹੋ?
ਜੀ ਸਰ।
ਜੋ ਸਾਨੂੰ ਸੁਣਨ ਵਿੱਚ ਆਇਆ ਸੀਗਾ, ਤੁਸੀਂ ਉਹਨਾਂ ਨੂੰ ਸਟੇਸ਼ਨਰੀ ਵੀ ਪ੍ਰੋਵਾਈਡ ਕਰਾਉਂਦੇ ਹੋ, ਸ਼ੂਜ਼ ਵੀ ਦਿੰਦੇ ਹੋ।
ਜੀ। ਜੀ।
ਤੇ ਮਤਲਬ ਇਹ ਕਿਸ ਤਰ੍ਹਾਂ ਤੁਸੀਂ ਸਾਰਾ ਮੈਨੇਜ ਕਰਦੇ ਹੋ?
ਸਰ, ਮੈਂ ਤੁਹਾਨੂੰ ਹੁਣੇ ਰੀਸੈਂਟ ਦੱਸਿਆ ਕਿ ਜਿਹੜੇ 10 ਤੋਂ 15 ਲੋਕ ਅਸੀਂ ਹੈਗੇ ਆ ਟੀਮ ਦੇ ਵਿੱਚ, ਅਸੀਂ ਸਾਰੇ ਸੈਲਫ ਫੰਡਿੰਗ ਕਰਦੇ ਹਾਂ। ਐਂਡ ਇੱਕ NGO ਹੈ ਗੁੜਗਾਵਾਂ ਚੋਂ, ਸੇਵਰ ਸੇਵ ਹਿਊਮਨ, ਉਹ ਕਾਫੀ ਸਾਡੀ ਹੈਲਪ ਕਰਦੇ ਨੇ।
NGO to NGO help?
ਹਾਂ, NGO to NGO help ਕਰਦੇ ਆ।
ਤੇ ਪੂਜਾ ਜੀ, ਵੈਸੇ ਤੁਸੀਂ ਆਪ ਪਿੱਛੋਂ ਕਿੱਥੋਂ ਦੇ ਹੋ?
ਮੈਂ ਸਿਰਸਾ ਤੋਂ ਹਾਂ ਸਰ, ਹਰਿਆਣਾ ਤੋਂ, ਹਾਂਜੀ।
ਅੱਛਾ ਜੀ, ਤੇ ਤੁਸੀਂ ਇੱਥੇ ਕਿਸ ਤਰ੍ਹਾਂ ਪੰਜਾਬ ਵਿੱਚ?
ਸਰ, ਮੈਨੂੰ ਇੱਥੇ ਹੋ ਗਏ 17-18 ਸਾਲ ਹੋ ਗਏ ਆਏ ਨੂੰ।
ਅੱਛਾ ਪੂਜਾ ਜੀ, ਇੱਕ ਚੀਜ਼ ਹੋਰ ਹੈਗੀ ਹੈ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਅੱਗੇ ਫੈਸ਼ਨ ਸ਼ੋਜ਼ ਵੀ ਤੁਸੀਂ ਕਰਾ ਰਹੇ ਹੋ, ਡਰਾਇੰਗ ਕੰਪੀਟੀਸ਼ਨ ਹੋ ਗਿਆ ਜਾਂ ਡਾਂਸ ਕੰਪੀਟੀਸ਼ਨ ਹੋ ਗਿਆ, ਤੁਹਾਨੂੰ ਕੀ ਲੱਗਦਾ ਹੈ ਕਿ ਬੱਚੇ ਹੋਰ ਤੁਹਾਡੇ ਨਾਲ ਕਿੰਨੇ ਕੁ ਜੁੜ ਸਕਦੇ ਤੇ ਕਿੰਨਾ ਕੁ ਵੱਡਾ ਇਹ ਜਿਹੜਾ ਸਮਾਜ ਸੇਵਕ ਫਾਉਂਡੇਸ਼ਨ ਹੈਗੀ ਹੈ, ਇਹ ਕਿੰਨੀ ਕੁ ਵੱਡੀ ਤੁਸੀਂ ਲੈ ਕੇ ਜਾਣਾ ਚਾਹੁੰਦੇ ਹੋ?
ਸਰ, ਲੈ ਕੇ ਤਾਂ ਬਹੁਤ ਅੱਗੇ ਤੱਕ ਜਾਣਾ ਚਾਹੁੰਦੇ ਹਾਂ। ਜਦੋਂ ਅਸੀਂ ਸ਼ੁਰੂ ਕੀਤਾ ਸੀਗਾ, ਉਦੋਂ ਮੇਬੀ ਅਪਰੋਕਸੀਮੇਟਲੀ ਸਾਡੇ ਕੋਲ 40-45 ਬੱਚੇ ਸੀਗੇ।
ਹੁਣ ਸਾਡੇ ਕੋਲ ਹੈਗੇ ਆ 60, 67 ਐਦਾਂ ਹੈਗੇ ਆ ਬੱਚੇ, ਔਰ ਅਸੀਂ ਇਹ ਚਾਹਾਂਗੇ ਕਿ ਉਹਨਾਂ ਬੱਚਿਆਂ ਵਾਸਤੇ ਅਸੀਂ ਕੁਝ ਵਧੀਆ ਹੀ ਕਰੀਏ। ਅਗਰ ਅਸੀਂ ਉਹਨਾਂ ਦਾ ਬੀੜਾ ਚੱਕਿਆ ਤਾਂ ਇੱਕ ਵਧੀਆ ਉਪਰਾਲਾ ਕਰ ਰਹੇ ਹਾਂ, ਤੇ ਅਸੀਂ ਬੱਚਿਆਂ ਨੂੰ ਉਹ ਉਸ ਜਗ੍ਹਾ ਤੱਕ ਲੈ ਕੇ ਜਾਈਏ ਜਿੱਥੇ ਉਹ ਜਾਣਾ ਚਾਹੁੰਦੇ ਆ, ਉਹ ਵੀ ਡਿਜ਼ਰਵ ਕਰਦੇ ਆ।
ਬਿਲਕੁਲ ਜੀ।
ਜੀ।
ਇਹ ਤੁਸੀਂ ਜ਼ੀਰਕਪੁਰ ਤੱਕ ਹੀ ਸਹਿਮਤ ਹੋ ਹੱਲੀ ਕਿ ਡਿਸਟ੍ਰਿਕਟ ਮੋਹਾਲੀ ਜਾਂ ਪੂਰੇ ਪੰਜਾਬ ਵਿੱਚ ਤੁਹਾਡੀਆਂ ਟੀਮਾਂ ਹੈਗੀਆਂ ਇਸ ਚੀਜ਼ ਬਾਰੇ?
ਸਰ, ਟਰਾਈ ਸਿਟੀ ਤੋਂ ਜਿੱਦਾਂ ਚੰਡੀਗੜ੍ਹ ਹੋ ਗਿਆ, ਪੰਚਕੂਲਾ ਹੋ ਗਿਆ ਐਂਡ ਢਕੋਲੀ, ਜ਼ੀਰਕਪੁਰ ਤੋਂ ਆਪਣੇ ਦਿਨੇਸ਼ ਜੀ ਹੈਗੇ ਆ, ਦਿਨੇਸ਼ ਸਰਦਾਨਾ ਜੀ ਹੈਗੇ ਨੇ, ਉਹ ਉਹਨਾਂ ਨੇ ਹੁਣੇ ਜੁਆਇਨ ਕੀਤਾ ਐਜ਼ ਏ ਪ੍ਰੈਜ਼ੀਡੈਂਟ। ਐਂਡ ਬਲਟਾਨਾ ਤੋਂ ਰਕੇਸ਼ ਜੀ ਹੈਗੇ ਆ, ਉਹਨਾਂ ਨੇ ਵੀ ਕਾਫੀ ਆਪਣਾ 7-8 ਮਹੀਨਿਆਂ ਤੋਂ ਮੇਰੇ ਨਾਲ ਕੰਮ ਕਰ ਰਿਹਾ, ਬਹੁਤ ਵਧੀਆ ਕੰਮ ਕਰ ਰਹੇ ਨੇ ਉਹ ਵੀ।
ਇਸ ਤੋਂ ਇਲਾਵਾ ਤੁਹਾਡਾ ਹੋਰ ਕੀ ਕੀ ਸ਼ੌਕ ਨੇ? ਸਾਡੇ ਦਰਸ਼ਕਾਂ ਨੂੰ ਪਲੀਜ਼ ਤੁਸੀਂ ਉਹ ਵੀ ਦੱਸੋ ਕਿ ਸਮਾਜ ਸੇਵਾ ਦਾ ਚਲੋ ਇੱਕ ਬਹੁਤ ਵੱਡਾ ਇੱਕ ਉਪਰਾਲਾ ਜਿਹੜਾ ਤੁਸੀਂ ਕਰਦੇ ਪਏ ਹੋ। ਇਸ ਤੋਂ ਇਲਾਵਾ ਤੁਹਾਡੀ ਪਰਸਨਲ ਲਾਈਫ ਤੇ ਪਰਸਨਲ ਸ਼ੌਕ ਕੀ ਨੇ?
ਪਰਸਨਲ ਸ਼ੌਕ ਸਰ, ਮੇਰੇ ਕੋਲ ਜਿੰਨਾ ਕੁ ਟਾਈਮ ਹੁੰਦਾ, ਮੈਂ ਮੇਰੀ ਪੋਤੀ ਨਾਲ ਸਪੈਂਡ ਕਰਨਾ ਬਹੁਤ ਸਮਝਦੀ ਹਾਂ ਕਿ ਮੈਨੂੰ ਮੇਰੇ ਬੱਚੇ ਨਾਲ ਬਹੁਤ ਵਧੀਆ ਲੱਗਦਾ ਟਾਈਮ ਸਪੈਂਡ ਕਰਨਾ। ਮੇਰਾ ਇੱਕ ਸ਼ੌਕ ਔਰ ਕਹਿ ਦੋ ਕਿ ਉਹੀ ਹੈ ਮੇਰਾ ਬੱਚਾ। ਮੈਨੂੰ ਬਹੁਤ ਅੱਛਾ ਲੱਗਦਾ ਉਹਦੇ ਨਾਲ ਟਾਈਮ ਸਪੈਂਡ ਕਰਨਾ।
ਪੂਜਾ ਜੀ, ਤੁਸੀਂ ਕਿੱਥੇ ਆਪਣੀ ਸਮਾਜ ਸੇਵਕ ਫਾਉਂਡੇਸ਼ਨ ਰਜਿਸਟਰ ਕਰਵਾਈ ਤੇ ਤੁਹਾਨੂੰ ਕਿਸ ਕਿਸ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ?
ਸਰ, ਬ੍ਰਦਰ ਨੇ ਕਰਵਾਈ ਹੈ ਐਕਚੁਅਲ। ਉਹ ਮਤਲਬ ਜੋ ਪੇਪਰ ਵਰਕ ਹੈ ਸਾਰਾ ਬ੍ਰਦਰ ਹੀ ਦੇਖਦੇ ਨੇ, ਮੈਂ ਗਰਾਊਂਡ ਵਰਕ ਕਰਦੀ ਹਾਂ।
ਮਤਲਬ ਪਿੱਛੋਂ ਫੈਮਿਲੀ ਦੀ ਪੂਰੀ ਸਪੋਰਟ ਹੈ?
ਫੈਮਿਲੀ ਦੀ ਸਪੋਰਟ ਹੈਗੀ ਹੈ ਸਰ, ਹਸਬੈਂਡ, ਬੇਟਾ, ਡਾਟਰ ਇਨ ਲੋ ਸਾਰੇ ਸਪੋਰਟ ਕਰਦੇ ਆ।
ਅੱਛਾ ਜੀ।
ਹਾਂਜੀ।
ਤੇ ਪੂਜਾ ਜੀ, ਜਿਸ ਤਰ੍ਹਾਂ ਅਗਰ ਅਸੀਂ ਐਜੂਕੇਸ਼ਨ ਦੀ ਗੱਲ ਕਰਦੇ ਹਾਂ, ਤੁਸੀਂ ਬੱਚਿਆਂ ਨੂੰ ਐਜੂਕੇਸ਼ਨ ਦਿੰਦੇ ਪਏ ਹੋ, ਤੇ ਅੱਗੇ ਕਿੱਥੋਂ ਤੱਕ ਤੁਸੀਂ ਇਹਨਾਂ ਨੂੰ ਕਾਲਜ ਤੱਕ ਲੈ ਕੇ ਜਾਓਗੇ ਬੱਚਿਆਂ ਨੂੰ ਕਿ 10th ਤੱਕ ਲੈ ਕੇ ਜਾਓਗੇ ਕਿ ਪਲੱਸ 2 ਤੱਕ?
ਸਰ, ਕੁਝ ਬੱਚਿਆਂ ਨੂੰ ਅਸੀਂ ਐਡਮਿਸ਼ਨ ਕਰਵਾਇਆ ਗਵਰਨਮੈਂਟ ਸਕੂਲ ਦੇ ਵਿੱਚ ਬਲਟਾਨਾ, ਔਰ ਜੋ ਬੱਚੇ ਇੱਥੇ ਆ ਰਹੇ ਨੇ ਐਜ਼ ਅ ਟਿਊਸ਼ਨ ਉਹ ਪੜ੍ਹ ਰਹੇ ਨੇ। ਅੱਗੇ ਜਿਹੜੇ ਜਿਹੜੇ ਬੱਚੇ ਇੰਟਰਸਟਿਡ ਹੈਗੇ ਆ, ਜੋ ਆਪਣੇ ਘਰ ਦੇ ਵਿੱਚੋਂ ਮਤਲਬ ਨਹੀਂ ਜਾ ਸਕਦੇ, ਸਕੂਲ ਦੇ ਵਿੱਚ ਐਡਮਿਸ਼ਨ ਨਹੀਂ ਲੈ ਸਕਦੇ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਐਡਮਿਸ਼ਨ ਕਰਵਾਉਣ ਵਾਸਤੇ ਉਹ ਕਰਵਾ ਰਹੇ ਹਾਂ।
ਤੇ ਇਹਨਾਂ ਨੂੰ ਤੁਸੀਂ ਕੁਝ ਖਾਣਾ ਨਾਲ ਪੜ੍ਹਾਈ ਦੇ ਵੀ ਪ੍ਰੋਵਾਈਡ ਕਰਦੇ ਹੋ ਤੇ ਇਹਨਾਂ ਨੂੰ ਤੁਸੀਂ ਇੱਕ ਪਰਸਨਲ ਸੇਫਟੀ ਵਾਸਤੇ ਵੀ ਕੁਝ ਗਾਈਡ ਕਰਦੇ ਹੋ ਕਿ ਸਿਰਫ ਐਜੂਕੇਸ਼ਨ ਹੀ ਹੈ?
ਖਾਣਾ ਸਰ ਇਦਾਂ ਹੈ, ਜਿੱਦਾਂ ਕਿਸੇ ਦਾ ਬਰਥਡੇ ਹੁੰਦਾ ਹੈ, ਜਿਵੇਂ ਕੋਈ ਦੀਵਾਲੀ ਹੋ ਗਈ, ਹੋਲੀ ਹੋ ਗਈ, ਲੋਹੜੀ ਹੋ ਗਈ, ਸਾਰੇ ਅਸੀਂ ਫੈਸਟੀਵਲ ਬੱਚਿਆਂ ਨਾਲ ਮਨਾਉਂਦੇ ਹਾਂ ਜਾ ਕੇ। ਔਰ ਬਾਕੀ ਚੱਲੀ ਜਾਂਦਾ ਸਰ ਸਾਰਾ। ਐਜੂਕੇਸ਼ਨ ਬੱਚਿਆਂ ਨੂੰ ਦੇ ਰਹੇ ਹਾਂ, ਨਾਲੇ ਉਹਨਾਂ ਦੀ ਸਟੇਸ਼ਨਰੀ ਹੋ ਗਈ, ਮਤਲਬ ਜੋ ਵੀ ਅਸੀਂ ਬੱਚਿਆਂ ਵਾਸਤੇ ਕਰ ਸਕਦੇ ਹਾਂ, ਵਧੀਆ ਤੋਂ ਵਧੀਆ ਕਰ ਵੀ ਰਹੇ ਹਾਂ ਔਰ ਕਰਨਾ ਵੀ ਚਾਹੁੰਦੇ ਹਾਂ।
ਬਿਲਕੁਲ ਜੀ।
ਹਾਂਜੀ।
ਤੇ ਦੋਸਤੋ, ਜਿਸ ਤਰ੍ਹਾਂ ਗੱਲਬਾਤ ਦਾ ਸਿਲਸਿਲਾ ਜਾਰੀ ਹੈ ਪੂਜਾ ਜੀ ਨਾਲ, ਤੇ ਪੂਜਾ ਜੀ ਨੂੰ ਪੁੱਛਦੇ ਹਾਂ ਉਹਨਾਂ ਨੂੰ ਕਿਸ ਤਰ੍ਹਾਂ ਮੋਟੀਵੇਸ਼ਨ ਮਿਲੀ ਕਿ ਉਹ ਸਮਾਜ ਸੇਵਾ ਦਾ ਕੰਮ ਕਰਨ। ਹਾਂਜੀ ਪੂਜਾ ਜੀ।
ਸਰ, ਅਸੀਂ ਸਮਾਜ ਸੇਵਾ ਤਾਂ ਕਰਦੇ ਹੀ ਰਹਿੰਦੇ ਸੀ, ਬਟ ਮੇਰੀ ਡਾਟਰ ਇਨ ਲਾਅ ਨੇ ਮੈਨੂੰ ਕਾਫੀ ਇਹਦੇ ਵਿੱਚ ਸਪੋਰਟ ਕੀਤਾ ਹੈ। ਮਤਲਬ ਉਹਨਾਂ ਦਾ ਕਹਿਣਾ ਇਹ ਸੀ ਕਿ ਮੰਮਾ, ਅਗਰ ਤੁਸੀਂ ਕਰ ਰਹੇ ਹੋ ਤਾਂ ਇਹਨੂੰ ਪ੍ਰੋਫੈਸ਼ਨਲ ਤਰੀਕੇ ਨਾਲ ਕਰੋ ਕਿ ਤੁਸੀਂ ਉਹਨਾਂ ਲੋਕਾਂ ਤੱਕ ਵੀ ਪਹੁੰਚ ਪਾਓ ਜਿਨ੍ਹਾਂ ਨੂੰ ਐਕਚੁਅਲੀ ਜ਼ਰੂਰਤ ਹੈ। ਅਗਰ ਮੈਂ ਕਹਾਂ ਕਿ ਮੈਨੂੰ ਮੋਟੀਵੇਸ਼ਨਲ ਕੋਈ ਹੈ ਇੱਕ, ਤਾਂ ਮੇਰੀ ਡਾਟਰ ਇਨ ਲਾਅ ਹੈ।
ਕੀ ਨਾਮ ਹੈ ਜੀ ਉਹਨਾਂ ਦਾ?
ਤਨੂ ਅਰੋੜਾ।
ਤਨੂ ਅਰੋੜਾ।
ਹਾਂਜੀ।
ਤੇ ਅਸੀਂ ਦੇਖੋ ਪੂਜਾ ਜੀ ਨਾਲ ਗੱਲ ਕਰਦੇ ਪਏ ਹਾਂ ਤੇ ਪੂਜਾ ਜੀ ਨੇ ਆਪਣੀ ਡਾਟਰ ਇਨ ਲਾਅ ਦਾ ਦੱਸਿਆ, ਤਨੂ ਅਰੋੜਾ, ਜਿਹੜੇ ਕਿ ਮੇਨ ਫੋਰਸ ਇਹਨਾਂ ਦੇ ਪਿੱਛੇ ਹੈ ਨੇ ਸਪੋਰਟ ਵਿੱਚ, ਜਿਨ੍ਹਾਂ ਨੇ ਇਹਨਾਂ ਨੂੰ ਜ਼ਿਆਦਾ ਪ੍ਰਭਾਵਿਤ ਕੀਤਾ ਕਿ ਮੰਮਾ, ਅਗਰ ਕਰਨਾ ਹੈ ਤੇ ਇਹਨੂੰ ਅੱਛੇ ਲੈਵਲ ਤੇ ਔਰ ਅੱਛੇ ਤਰੀਕੇ ਨਾਲ ਕੀਤਾ ਜਾਵੇ।
ਠੀਕ ਹੈ।
ਤੇ ਪੂਜਾ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ, ਤੁਹਾਡੀ ਡਾਟਰ ਇਨ ਲਾਅ ਜਿਹੜੀ ਹੈ ਨੇ, ਉਹ ਉਹਨਾਂ ਨੇ ਤੁਹਾਨੂੰ ਮੋਟੀਵੇਟ ਕੀਤਾ, ਬਹੁਤ ਤੁਹਾਡੇ ਨਾਲ ਹੈਲਪ ਕੀਤੀ, ਤੁਹਾਡੇ ਨੂੰ ਸਪੋਰਟ ਕੀਤੀ ਇਸ ਕੰਮ ਵਾਸਤੇ, NGO ਦੇ ਕੰਮ ਵਾਸਤੇ।
ਜੀ।
ਤੇ ਹੋਰ ਕਿਹੜੇ ਕਿਹੜੇ ਟੀਮ ਮੈਂਬਰਸ ਨੇ, ਉਹ ਵੀ ਸਾਡੇ ਦਰਸ਼ਕਾਂ ਨੂੰ ਪਲੀਜ਼ ਜ਼ਰੂਰ ਦੱਸੋ ਕਿ ਜਿਹਦੇ ਨਾਲ ਇਹ ਹੁੰਦਾ ਕਿ ਦੂਸਰਿਆਂ ਨੂੰ ਵੀ ਇਸ ਸਮਾਜ ਸੇਵਾ ਕਰਨ ਵਾਸਤੇ ਮੋਟੀਵੇਸ਼ਨ ਮਿਲੇ।
ਜੀ ਜ਼ਰੂਰ। ਸੁਮਨ ਜੀ ਹੈਗੇ ਆ, ਸਵੀਟੀ ਜੀ ਨੇ, ਕੁਸ਼ਲਿਆ ਜੀ ਨੇ, ਬਿਮਲਾ ਜੀ ਨੇ, ਖੁਸ਼ੀ ਹੈ, ਦੀਪਤੀ ਹੈ, ਕਾਫੀ ਸਾਰੀ ਲੇਡੀਜ਼ ਨੇ ਜੋ ਮਤਲਬ ਕੋਈ ਵੀ ਅਸੀਂ ਪ੍ਰੋਗਰਾਮ ਕਰਦੇ ਆ ਔਰ ਬੱਚਿਆਂ ਦੀ ਸਪੈਸ਼ਲੀ ਕੁਝ ਵੀ ਰਹਿੰਦਾ, ਉਹ ਤਾਂ ਜ਼ਰੂਰ ਉਹਨਾਂ ਨੂੰ ਆ ਕੇ ਉਹ ਕਰਦੇ ਆ, ਮਿਲਦੇ ਵੀ ਆ, ਉਹਨਾਂ ਨਾਲ ਟਾਈਮ ਸਪੈਂਡ ਕਰਦੇ ਆ।
ਇਹ ਤੁਹਾਡੀ ਕੋਰ ਟੀਮ ਹੈ ਜਿਹੜੀ ਤੁਹਾਡੇ ਨਾਲ 24/7 ਜੁੜੀ ਹੋਈ ਹੈ ਤੁਹਾਡੇ ਇਸ ਐਡੇ ਵੱਡੀ ਮੁਹਿੰਮ ਵਿੱਚ, ਕਿ ਜਿਹੜੀ ਤੁਹਾਨੂੰ ਸਪੋਰਟ ਕਰਦੀ ਹੈ ਹਰ ਐਂਗਲ ਤੋਂ।
ਬਿਲਕੁਲ ਕਰਦੀ ਹੈ।
ਤੇ ਦਰਸ਼ਕੋ, ਇਹ ਸੀਗੇ ਸਾਡੇ ਨਾਲ ਪੂਜਾ ਜੀ। ਅਸੀਂ ਤੁਹਾਡੇ ਨਾਲ ਅਗਲੇ ਹਫਤੇ ਫਿਰ ਇੱਕ ਨਵੇਂ ਸਪੈਸ਼ਲ ਗੈਸਟ ਨਾਲ ਰਾਬਤਾ ਕਰਾਵਾਂਗੇ। ਧੰਨਵਾਦ।